Punjab ਵਿੱਚ ਲਗਾਤਾਰ ਦੋ ਦਿਨਾਂ ਤੋਂ ਮੀਂਹ ਪੈ ਰਿਹਾ ਹੈ ਤੇ ਇਸ ਮੀਂਹ ਦੇ ਕਾਰਨ ਬਹੁਤ ਥਾਵਾਂ ਤੇ ਪਾਣੀ ਦਾ ਤੇਜ਼ ਵਹਾਅ ਵੀ ਹੋਇਆ ਤੇ ਕਈ ਥਾਵਾਂ ਤੇ Punjab ਦੇ ਵਿੱਚ ਹੜ੍ਹ ਵੀ ਆਏ ਹਨ ਤੇ ਲੋਕਾਂ ਨੂੰ ਰਾਹਤ ਲਈ ਆਸ-ਪਾਸ ਦੇ ਪਿੰਡਾਂ ਵਿੱਚ ਜਾਣ ਲਈ ਵੀ ਕਿਹਾ ਗਿਆ ਹੈ। ਪਰ ਅਸੀਂ ਗੱਲ ਕਰ ਰਹੇ ਹਾਂ ਇਸ ਸਮੇਂ ਤੁਹਾਡੇ ਨਾਲ ਸ਼ਿਵਾਲਿਕ ਦੀਆਂ ਪਹਾੜੀਆਂ ਵਿੱਚੋਂ ਵਗਦੀ ਨਦੀ ਪਟਿਆਲਾ ਕੀ ਰਾਓ ਦੀ। ਇਸ ਨਦੀ ਦੇ ਵਿੱਚ ਅਕਸਰ ਹਰੇਕ ਸਾਲ ਕੋਈ ਨਾ ਕੋਈ ਹਾਦਸਾ ਜ਼ਰੂਰ ਵਾਪਰਦਾ ਹੈ। ਸੋ ਤਸਵੀਰਾਂ ਇਸ ਸਮੇਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ ਪਿੰਡ ਤੀੜਾ ਮਲੋਆ ਦੇ ਨਜ਼ਦੀਕ ਪੈਂਦੀ ਪਟਿਆਲਾ ਕੀ ਰਾਓ ਨਦੀ, ਜੋ ਚੰਡੀਗੜ੍ਹ ਦੇ ਬਿਲਕੁਲ ਐਂਟਰੀ ਪੁਆਇੰਟ ਤੇ ਪੈਂਦੀ ਹੈ। ਹਰੇਕ ਸਾਲ ਇਸ ਨਦੀ ਦੇ ਵਿੱਚ ਕੋਈ ਨਾ ਕੋਈ ਹਾਦਸਾ ਜ਼ਰੂਰ ਵਾਪਰਦਾ ਹੈ, ਕਿਉਂਕਿ ਪਿਛਲੇ ਸਾਲ ਵੀ ਇੱਕ ਗੱਡੀ ਇਸ ਨਦੀ ਦੇ ਵਿੱਚ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਹੜ੍ਹ ਗਈ ਸੀ ਤੇ ਉਸ ਦੇ ਵਿੱਚ ਸਵਾਰ ਚਾਲਕਾਂ ਦੀਆਂ ਲਾਸ਼ਾਂ ਕੁਝ ਦਿਨਾਂ ਬਾਅਦ ਬਰਾਮਦ ਹੋਈਆਂ ਸਨ। ਸੋ ਇਸ ਸਮੇਂ ਜੋ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਤੀੜਾ ਮਲੋਆ ਦੇ ਵਿਚਕਾਰ ਪੈਂਦੀ ਪਟਿਆਲਾ ਕੀ ਰਾਓ ਨਦੀ ਦੀਆਂ ਕਰ ਰਹੇ ਹਾਂ, ਜਿੱਥੇ ਇੱਕ ਬਲੈਰੋ ਗੱਡੀ ਚਾਲਕ ਵੱਲੋਂ ਆਪਣੇ ਸਾਥੀ ਸਮੇਤ ਗੱਡੀ ਨੂੰ ਪਾਣੀ ਦੇ ਵਿੱਚ ਵਾੜ ਲਿਆ ਜਾਂਦਾ ਕਿ ਗੱਡੀ ਪਾਰ ਹੋ ਜਾਵੇਗੀ, ਪਰ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਇਹ ਗੱਡੀ ਪਾਣੀ ਦੇ ਵਿੱਚ ਹੜ੍ਹ ਜਾਂਦੀ ਹੈ ਤੇ ਕੁਝ ਦੂਰੀ ਤੇ ਹੀ ਕਿਸੇ ਨਾ ਕਿਸੇ ਤਰੀਕੇ ਗੱਡੀ ਰੁਕ ਜਾਂਦੀ ਹੈ ਤੇ ਆਸ-ਪਾਸ ਦੇ ਲੋਕਾਂ ਵੱਲੋਂ, ਜਿਨ੍ਹਾਂ ਵੱਲੋਂ ਵੇਖਿਆ ਗਿਆ ਕਿ ਗੱਡੀ ਪਾਣੀ ਦੇ ਵਿੱਚ ਹੜ੍ਹ ਚੁੱਕੀ ਹੈ, ਰਾਹਤ ਕਾਰਜ ਸ਼ੁਰੂ ਕਰ ਦਿੱਤੇ ਜਾਂਦੇ ਹਨ। ਬੇਸ਼ੱਕ ਪ੍ਰਸ਼ਾਸਨ ਵੀ ਇੱਥੇ ਪਹੁੰਚਿਆ, ਪਰ ਨਾਲ ਹੀ ਨੌਜਵਾਨ ਅਤੇ ਹੋਰ ਲੋਕਾਂ ਵੱਲੋਂ ਰਲ ਮਿਲ ਕੇ ਉਪਰਾਲਾ ਕੀਤਾ ਜਾ ਰਿਹਾ ਹੈ ਕਿ ਇਸ ਗੱਡੀ ਦੇ ਚਾਲਕਾਂ ਨੂੰ ਕਿਸੇ ਨਾ ਕਿਸੇ ਤਰੀਕੇ rescue ਕਰਕੇ ਬਚਾਇਆ ਜਾਵੇ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਕਿਵੇਂ ਨੌਜਵਾਨਾਂ ਵੱਲੋਂ ਇਸ ਗੱਡੀ ਦੇ ਵਿੱਚ ਸਵਾਰ ਡਰਾਈਵਰ ਅਤੇ ਉਸਦੇ ਸਾਥੀ ਨੂੰ ਰੈਕਸ rescue ਕੀਤਾ ਜਾ ਰਿਹਾ ਹੈ ਤੇ ਬਚਾਅ ਕਾਰਜ ਕੀਤੇ ਜਾ ਰਹੇ ਨੇ। ਤਸਵੀਰਾਂ ਰਾਹੀਂ ਦੇਖ ਸਕਦੇ ਹੋ ਤੁਸੀਂ ਕਿ ਪਾਣੀ ਪੂਰੇ ਤੇਜ਼ ਵਹਾਅ ਦੇ ਵਿੱਚ ਵਹਿ ਰਿਹਾ ਹੈ। ਜਿਸ ਹਿਸਾਬ ਨਾਲ ਪਾਣੀ ਵਹਿ ਰਿਹਾ ਤਾਂ ਗੱਡੀ ਵੀ ਵਹਿ ਸਕਦੀ ਸੀ, ਅੱਗੇ ਕੋਈ ਨਾ ਕੋਈ ਭਿਆਨਕ ਹਾਦਸਾ ਵਾਪਰ ਸਕਦਾ ਸੀ। ਪਰ ਇੱਥੇ ਲੋਕਾਂ ਨੂੰ ਵੀ ਸਮਝਣ ਦੀ ਲੋੜ ਹੈ ਕਿ ਜਦੋਂ ਪਾਣੀ ਦਾ ਪੱਧਰ ਉੱਚਾ ਹੋਵੇ ਤੇ ਤੇਜ਼ ਵਹਾਅ ਹੋਵੇ ਤਾਂ ਆਪਣੀ ਆਪ ਸੋਚ ਲੈਣਾ ਚਾਹੀਦਾ ਹੈ ਕਿ ਸਾਨੂੰ ਗੱਡੀ ਪਾਣੀ ਦੇ ਵਿੱਚ ਵਾੜ ਲੈਣੀ ਚਾਹੀਦੀ ਹੈ ਜਾਂ ਨਹੀਂ, ਕਿਉਂਕਿ ਲੋਕ ਇੱਥੇ ਜਲਦਬਾਜ਼ੀ ਕਰ ਜਾਂਦੇ ਹਨ ਕਿ ਕੁਝ ਸਮੇਂ ਦੇ ਵਿੱਚ ਹੀ ਸ਼ਾਇਦ ਗੱਡੀ ਪਾਰ ਲੰਘ ਜਾਵੇਗੀ, ਪਰ ਪਾਣੀ ਦਾ ਤੇਜ਼ ਵਹਾਅ ਕਿਸੇ ਨੂੰ ਨਹੀਂ ਪਤਾ ਕਿ ਕੀ ਕਰ ਦੇਵੇਗਾ। ਸੋ ਤੁਸੀਂ ਤਸਵੀਰਾਂ ਰਾਹੀਂ ਵੇਖ ਸਕਦੇ ਹੋ ਕਿ ਇਹਨਾਂ ਦੀ ਛੋਟੀ ਜਿਹੀ ਗਲਤੀ ਇਹਨਾਂ ਦੀ ਜਾਨ ਲੈ ਸਕਦੀ ਸੀ, ਪਰ ਪਰਮਾਤਮਾ ਦੇ ਰੰਗ ਕਿ ਗੱਡੀ ਦਾ ਬਚਾਓ ਹੋ ਗਿਆ ਤੇ ਗੱਡੀ ਸਾਈਡ ਤੇ ਲੱਗ ਗਈ, ਨਾਲ ਹੀ ਚਾਲਕਾਂ ਦੀ ਜਾਨ ਬਚ ਗਈ। ਸੋ ਤਸਵੀਰਾਂ ਇਸ ਸਮੇਂ ਤੁਹਾਡੇ ਨਾਲ ਤੀੜਾ ਮਲੋਆ ਵਿਚਕਾਰ ਪੈਂਦੀ ਪਟਿਆਲਾ ਕੀ ਰਾਓ ਨਦੀ ਦੀਆਂ ਕਰ ਰਹੇ ਹਾਂ, ਜਿੱਥੇ ਹਰੇਕ ਸਾਲ ਕੋਈ ਨਾ ਕੋਈ ਭਿਆਨਕ ਹਾਦਸਾ ਜ਼ਰੂਰ ਵਾਪਰਦਾ ਹੈ। ਸੋ ਇੱਥੇ ਕਿਤੇ ਨਾ ਕਿਤੇ ਪ੍ਰਸ਼ਾਸਨ ਦੀ ਵੀ ਢਿੱਲ ਹੈ ਕਿ ਇਸ ਨਦੀ ਤੇ ਉੱਚਾ ਕਰਕੇ ਪੁਲ ਲੱਗਣਾ ਚਾਹੀਦਾ ਹੈ, ਤਾਂ ਜੋ ਇਹੋ ਜਿਹੇ ਹਾਲਾਤਾਂ ਦੇ ਵਿੱਚ ਇਸ ਰਾਸਤੇ ਨੂੰ ਆਉਣ ਵਾਲੇ ਰਾਹਗੀਰਾਂ ਨੂੰ ਕੋਈ ਨਾ ਕੋਈ ਸੁਵਿਧਾ ਬਣ ਸਕੇ ਚੰਡੀਗੜ੍ਹ ਦੇ ਵਿੱਚ ਐਂਟਰੀ ਕਰਨ ਦੀ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਹੋਰ ਲੋਕਾਂ ਤੱਕ ਵੀ ਇਹ ਸੁਨੇਹਾ ਪਹੁੰਚੇ ਕਿ ਇਹੋ ਜਿਹੇ ਹਾਲਾਤਾਂ ਦੇ ਵਿੱਚ ਆਪਣੀ ਜਾਨ ਨੂੰ ਜੋਖਮ ਵਿੱਚ ਨਾ ਪਾਇਆ ਜਾਵੇ।